ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ E9 Punjabi. ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ surinder Singh dalla ਸਾਹਿਬ। dalla ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
dalla ਸਾਹਿਬ, ਕੱਲ ਦੇਰ ਰਾਤ ਰਾਹੁਲ ਗਾਂਧੀ ਜਿਹੜੇ ਆ ਉਹ ਸ਼੍ਰੀ ਹਰਿਮੰਦਰ ਸਾਹਿਬ ਪਹੁੰਚਦੇ ਆ ਨਤਮਸਤਕ ਹੋਣ ਵਾਸਤੇ, ਤੇ ਇਸੇ ਦੌਰਾਨ ਕੱਲ ਦੇ ਤਰੀਕ ਦੇ ਵਿੱਚ ਜਿਹੜਾ ਚੋਣ ਪ੍ਰਚਾਰ ਸੀਗਾ ਪੰਜਾਬ ਦੀਆਂ 4 ਜ਼ਿਮਨੀ ਚੋਣਾਂ ਦਾ, ਉਹ ਬੰਦ ਹੋ ਗਿਆ। ਹਾਲਾਂਕਿ ਨਰਿੰਦਰ modi ਸਾਹਿਬ ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਆ, ਉਹ ਵੀ ਚੋਣਾਂ ਤੋਂ ਬਾਅਦ ਜਿਹੜਾ ਉਹ ਧਾਰਮਿਕ ਸਥਾਨਾਂ ਦੇ ਉੱਤੇ ਮੱਥਾ ਟੇਕਣ ਵਾਸਤੇ, ਮੈਡੀਟੇਸ਼ਨ ਕਰਨ ਵਾਸਤੇ ਜਾਂਦੇ ਹੁੰਦੇ ਆ। ਰਾਹੁਲ ਗਾਂਧੀ ਦੀ ਅੰਮ੍ਰਿਤਸਰ ਦੇ ਵਿੱਚ ਇਸ ਫੇਰੀ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਮੈਨੂੰ ਲੱਗਦਾ ਹੈ ਲੋਕਤੰਤਰ ਦੇ ਵਿੱਚ ਜਦੋਂ ਚੋਣ ਪ੍ਰਚਾਰ ਖਤਮ ਹੁੰਦਾ ਹੈ, ਉਸ ਤੋਂ ਬਾਅਦ ਇਹ ਅਮਲ ਅਸੀਂ ਵੇਖਿਆ, ਚੋਣ ਪ੍ਰਚਾਰ ਖਤਮ ਹੋਣ ਤੋਂ ਬਾਅਦ ਸਾਡੇ ਪ੍ਰਧਾਨ ਮੰਤਰੀ ਵੀ ਪ੍ਰਚਾਰ ਦੇ ਲਈ ਨਹੀਂ, ਧਾਰਮਿਕ ਯਾਤਰਾ ਤੇ ਗਏ ਸੀ। ਸੋ ਮੈਨੂੰ ਲੱਗਦਾ ਹੈ ਰਾਹੁਲ ਗਾਂਧੀ ਵੀ ਉਸੇ ਤਰ੍ਹਾਂ ਇੱਕ ਧਾਰਮਿਕ ਯਾਤਰਾ ਉੱਪਰ ਆਏ ਨੇ ਔਰ ਰਾਹੁਲ ਗਾਂਧੀ ਦਾ ਚੋਣ ਪ੍ਰਚਾਰ ਖਤਮ ਹੋਣ ਤੋਂ ਬਾਅਦ ਸ਼੍ਰੀ ਦਰਬਾਰ ਸਾਹਿਬ ਆ ਕੇ ਮੱਥਾ ਟੇਕਣਾ, ਸੇਵਾ ਕਰਨਾ, ਮੈਨੂੰ ਲੱਗਦਾ ਸਾਨੂੰ ਇਹਨੂੰ ਸਧਾਰਨ ਤੌਰ ਤੇ ਦੇਖਣਾ ਚਾਹੀਦਾ। ਮੈਂ ਇਹਨੂੰ ਸਿਆਸਤ ਦੇ ਨਾਲ ਤਾਂ ਨਹੀਂ ਜੋੜਦਾ, ਕਿਉਂਕਿ ਦੇਖੋ, ਆਮ ਤੌਰ ਤੇ ਜਦੋਂ ਵੀ ਅਸੀਂ ਕੋਈ ਚੰਗਾ ਕੰਮ ਕਰਨਾ ਹੈ, ਅਸੀਂ ਕੋਈ ਨਵੀਂ ਪਹਿਲ ਕਰਨੀ ਹੈ, ਅਸੀਂ ਇਮਤਿਹਾਨ ਦੇਣ ਜਾਣਾ ਹੈ, ਅਸੀਂ ਗੁਰਦੁਆਰਾ ਸਾਹਿਬ, ਮੰਦਿਰ ਮੱਥਾ ਟੇਕ ਕੇ ਆਉਂਦੇ ਹਾਂ। ਅਸੀਂ ਇੰਟਰਵਿਊ ਤੇ ਜਾਣਾ ਹੈ, ਅਸੀਂ ਪਹਿਲਾਂ ਮੱਥਾ ਟੇਕ ਕੇ ਜਾਂਦੇ ਹਾਂ, ਅਸੀਂ ਮੰਦਿਰ ਮੱਥਾ ਟੇਕਣ ਜਾਂਦੇ ਹਾਂ। ਸੋ ਅਗਰ congress ਪਾਰਟੀ ਚੋਣਾਂ 'ਚ ਜਾ ਰਹੀ ਹੈ, ਹੋ ਸਕਦਾ ਰਾਹੁਲ ਗਾਂਧੀ ਨੂੰ ਵੀ ਹੋਵੇ ਕਿ ਮੈਂ ਸ੍ਰੀ ਦਰਬਾਰ ਸਾਹਿਬ ਜਾ ਕੇ ਮੱਥਾ ਟੇਕੂੰਗਾ ਤੇ ਮੈਨੂੰ ਆਸ਼ੀਰਵਾਦ ਮਿਲੂਗਾ ਗੁਰੂ ਸਾਹਿਬਾਨਾਂ ਦਾ। ਸੋ ਇਹ ਇੱਕ ਅੰਦਰੂਨੀ ਭਾਵਨਾਵਾਂ ਨੇ ਕਿਸੇ ਵੀ ਲੀਡਰ ਦੀਆਂ। ਜਿਵੇਂ ਪ੍ਰਧਾਨ ਮੰਤਰੀ ਨਰਿੰਦਰ modi ਜੀ ਨੇ, ਉਹ ਸ਼੍ਰੀ ਕੇਦਾਰਨਾਥ ਚਲੇ ਗਏ ਸੀ, ਉਹਨਾਂ ਨੇ ਉੱਥੇ ਜਾ ਕੇ ਪੂਜਾ ਕੀਤੀ, ਆਪਣਾ ਉਹਨਾਂ ਨੇ ਦਰਸ਼ਨ ਕੀਤੇ, ਆਸ਼ੀਰਵਾਦ ਲਿਆ। ਸੋ ਇਹ ਹਾਲਾਂਕਿ ਵਿਰੋਧੀ ਲਗਾਤਾਰ ਉਸ ਵੇਲੇ ਨਰਿੰਦਰ modi ਤੇ ਵੀ ਇਹ ਅਟੈਕ ਹੋਇਆ ਵਿਰੋਧੀ ਪਾਰਟੀਆਂ ਵੱਲੋਂ ਕਿ ਇਹ ਚੋਣ ਕਮਿਸ਼ਨ ਨੂੰ ਇਹਦੇ ਤੇ ਖਿਆਲ ਰੱਖਣਾ ਚਾਹੀਦਾ ਹੈ। ਅਸਲ 'ਚ ਅਸੀਂ ਜਿਸ ਤਰ੍ਹਾਂ ਨਾਲ ਧਰਮ ਦੇ ਵਿੱਚ ਸਾਰੇ ਜੁੜੇ ਹੋਏ ਹਾਂ, ਸਾਰੇ ਆਪੋ ਆਪਣੇ ਧਰਮਾਂ 'ਚ ਜੁੜੇ ਹੋਏ ਨੇ, ਸੋ ਸਾਰੇ ਲੋਕਾਂ ਨੂੰ ਧਾਰਮਿਕ ਆਜ਼ਾਦੀ ਹੈ। ਸੋ ਕੋਈ ਵੀ ਚੋਣ ਜ਼ਾਬਤਾ ਕਿਸੇ ਵੀ ਵਿਅਕਤੀ ਨੂੰ ਧਾਰਮਿਕ ਆਪਣੇ ਜਿਹੜੇ ਕਰਮ ਨੇ ਉਹ ਕਰਨ ਤੋਂ ਨਹੀਂ ਰੋਕ ਸਕਦਾ, ਕਿਉਂਕਿ ਇਹਦੀ ਵਿਆਖਿਆ ਵੀ ਹੈ ਨਹੀਂ ਕਿਤੇ ਸਾਡੇ ਚੋਣ ਪ੍ਰਬੰਧ ਦੇ ਵਿੱਚ, ਚੋਣਾਂ ਦੇ ਪ੍ਰਬੰਧ ਦੇ ਵਿੱਚ। ਔਰ ਇੱਕ ਗੱਲ ਹੋਰ ਬੜੀ ਅਸੀਂ ਇਹ ਮਹਿਸੂਸ ਕਰੀਏ, ਦੇਖੋ ਜਦੋਂ ਕੱਲ ਚੋਣ ਜ਼ਾਬਤਾ ਬੰਦ ਹੋ ਗਿਆ, ਚੋਣ ਪ੍ਰਚਾਰ ਖਤਮ ਹੋਇਆ, ਉਸ ਤੋਂ ਬਾਅਦ ਘਰ ਘਰ ਵੋਟਾਂ ਮੰਗਣ ਦੀ ਵੀ ਆਜ਼ਾਦੀ ਹੈ। ਦੇਖੋ, ਕੈਂਡੀਡੇਟਾਂ ਨੂੰ ਤਾਂ ਉਹ ਘਰ ਘਰ ਵੀ ਜਾਂਦੇ ਨੇ। ਸੋ ਇਸ ਕਰਕੇ ਗੁਰੂ ਦੇ ਘਰ ਅਗਰ ਕੋਈ ਵੀ ਜਾਂਦਾ ਹੈ, ਭਾਵੇਂ ਰਾਹੁਲ ਗਾਂਧੀ ਨੇ ਜਾਂ ਦੇਖੋ ਹੋਰ ਵੀ ਜਿਹੜੇ ਜਿੰਨੇ ਵੀ ਕੈਂਡੀਡੇਟ ਨੇ, ਸੰਦੀਪ ਜੀ, ਵੋਟਾਂ ਤੋਂ ਪਹਿਲਾਂ ਸਾਰਿਆਂ ਨੇ ਵੱਖ-ਵੱਖ ਧਾਰਮਿਕ ਥਾਵਾਂ ਤੇ ਜਾਣਾ ਹੈ। ਕਿਸੇ ਨੇ ਗੁਰਦੁਆਰਾ ਸਾਹਿਬ ਜਾਣਾ ਹੈ, ਕਿਸੇ ਨੇ ਮੰਦਿਰ ਜਾਣਾ ਹੈ, ਹਰੇਕ ਨੇ ਆਪਣੀ ਆਪਣੀ ਸ਼ਰਧਾ ਮੁਤਾਬਕ ਮੱਥੇ ਟੇਕਣ ਜਾਣੇ ਨੇ। ਸੋ ਉਹਨੂੰ ਅਸੀਂ ਚੋਣ ਜ਼ਾਬਤੇ ਦਾ ਉਲੰਘਣ ਵੀ ਨਹੀਂ ਮੰਨ ਸਕਦੇ। ਸੋ ਇਹ ਪਰੰਪਰਾ ਕਿ ਅਸੀਂ ਔਰ ਸਾਡੀ ਆਸਥਾ ਹੈ ਕਿ ਅਸੀਂ ਮੱਥਾ ਟੇਕਣ ਜਾਂਦੇ ਹਾਂ। ਰਾਹੁਲ ਗਾਂਧੀ ਦੇ ਦੌਰੇ ਨੂੰ ਵੀ ਮੈਨੂੰ ਲੱਗਦਾ ਇਸੇ ਤਰ੍ਹਾਂ ਦੇਖਣਾ ਚਾਹੀਦਾ।
ਪਰ dalla ਸਾਹਿਬ, ਤੁਸੀਂ ਇੱਕ ਵੀਡੀਓ ਦੇਖਿਆ ਹੋਣਾ, ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ, ਇੱਕ ਲੜਕੀ ਜਿਹੜੀ ਹੈ ਉਹ ਇਸ ਗੱਲ ਤੋਂ ਖਫਾ ਕਿ ਜਦੋਂ ਇਹ ਵੱਡੇ ਲੋਕ ਜਾਂ ਸੈਲੈਬ੍ਰਿਟੀ ਜਾਂ ਸਿਆਸੀ ਲੋਕ ਆਉਂਦੇ ਆ, ਇਹਨਾਂ ਦੇ ਨਾਲ ਜਿਹੜਾ ਸੁਰੱਖਿਆ ਅਮਲਾ ਹੁੰਦਾ, ਕਹਿੰਦੇ ਉਹਦੇ ਨਾਲ ਸੰਗਤ ਨੂੰ ਦਰਸ਼ਨ ਕਰਨ ਦੇ ਵਿੱਚ ਕਹਿੰਦੇ ਬੜੀ ਵਿਘਨ ਪੈਂਦੀ ਆ। ਔਰ ਕਹਿੰਦੇ ਵੀ ਸੰਗਤ ਦੇ ਵਿੱਚੋਂ ਵੀ ਕੁਝ ਅਜਿਹੇ ਸ਼ਖਸ ਹੁੰਦੇ ਆ, ਕਹਿੰਦੇ ਵੀ ਉਹ ਇਹਨਾਂ ਨਾਲ ਫੋਟੋਆਂ ਕਰਾਉਣ ਵਾਸਤੇ ਜਦੋਂ ਉੱਥੇ ਝੁਰਮਟ ਪਾ ਲੈਂਦੇ ਆ, ਤਾਂ ਉਹਦੇ ਨਾਲ ਕਹਿੰਦੇ ਵੀ ਸਾਰਾ ਜਿਹੜਾ ਪ੍ਰਬੰਧ ਆ ਉਹ ਫਿੱਕਾ ਪੈ ਜਾਂਦਾ।
ਦੇਖੋ, ਇਹ ਜਿਹੜੇ ਨੇ ਇਹ ਵੱਖ-ਵੱਖ ਤਰ੍ਹਾਂ ਦੇ ਜਿਹੜੇ ਪ੍ਰੋਟੋਕਾਲ ਨੇ, ਮੈਨੂੰ ਲੱਗਦਾ ਕੋਈ ਵੀ ਜਿਹੜੀ ਕਮੇਟੀ ਹੈ, ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਾਂ ਕਿਸੇ ਵੀ ਮੰਦਿਰ ਦੀ ਕਮੇਟੀ ਹੈ, ਜਦੋਂ ਕੋਈ ਵੀਆਈਪੀ ਆਉਂਦਾ ਹੈ ਜਾਂ ਵੀਵੀਆਈਪੀ ਆਉਂਦਾ ਹੈ ਜਾਂ ਕੋਈ ਵੱਡੇ ਲੀਡਰ ਸਾਡੇ ਆਉਂਦੇ ਨੇ, ਬਹੁਤ ਸਾਰੇ ਸਾਡੇ ਲੀਡਰ ਨੇ ਜਿਨ੍ਹਾਂ ਨੂੰ ਸਮੇਂ-ਸਮੇਂ ਤੇ ਸਿਕਿਉਰਿਟੀ ਦੇ ਥ੍ਰੈਟ ਨੇ, ਉਹਨਾਂ ਦੇ ਨਾਲ ਸੁਰੱਖਿਆ ਅਮਲਾ ਹੁੰਦਾ ਹੈ। ਇੱਕ ਗੱਲ ਅਸੀਂ ਵੇਖੀਏ ਕਿ ਜਦੋਂ ਵੀ ਸੁਰੱਖਿਆ ਅਮਲਾ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਵੀ ਸੁਰੱਖਿਆ ਅਮਲਾ ਆਉਂਦਾ ਹੈ, ਉਹ ਕੋਈ ਵੀ ਵਰਦੀ 'ਚ ਨਹੀਂ ਆਉਂਦੇ। ਉਹ ਇੱਕ ਜਦੋਂ ਉਹਨਾਂ ਦਾ ਲੀਡਰ ਸ਼ਰਧਾਲੂ ਬਣ ਕੇ ਮੱਥਾ ਟੇਕਣ ਆਉਂਦਾ ਹੈ ਤੇ ਸੁਰੱਖਿਆ ਅਮਲਾ ਵੀ ਸਾਰਾ ਲਗਭਗ ਸ਼ਰਧਾਲੂਆਂ ਦੇ ਤੌਰ ਤੇ ਆਉਂਦਾ। ਮੈਂ ਕਈ ਵਾਰੀ ਵੇਖਦਾ ਜਿਹੜੇ ਲੀਡਰਾਂ ਦੇ ਸੁਰੱਖਿਆ ਮੁਲਾਜ਼ਮ ਹੁੰਦੇ ਨੇ, ਉਹਨਾਂ ਦੀ ਵੀ ਸ਼ਰਧਾ ਤਾਂ ਹੁੰਦੀ ਆ, ਉਹ ਵੀ ਜਾ ਕੇ ਮੱਥਾ ਟੇਕਣਾ ਚਾਹੁੰਦੇ ਨੇ। ਹਾਂ, ਉਹ ਉਸ ਲੜਕੀ ਦੀਆਂ ਜਿਹੜੀਆਂ ਭਾਵਨਾਵਾਂ ਨੇ ਉਹਦੀ ਵੀ ਕਦਰ ਕੀਤੀ ਜਾਣੀ ਬਣਦੀ ਹੈ। ਪਰ ਇਹ ਜਿਹੜਾ ਪ੍ਰਬੰਧ ਹੈ ਕਿ ਕੋਈ ਵੀ ਆਊਟ ਆਫ ਦਾ ਵੇ ਨਾ ਜਾਵੇ, ਸਾਰੇ ਲਾਈਨ 'ਚ ਜਾਣ, ਆਪਣੀ ਵਾਰੀ ਸਿਰ ਜਾਣ, ਇਹ ਜਿਹੜੀ ਪ੍ਰਬੰਧ ਦੀ ਜ਼ਿੰਮੇਵਾਰੀ ਹੁੰਦੀ ਹੈ ਸਾਰੀ, ਇਹ ਮੈਨੂੰ ਲੱਗਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜ਼ਿੰਮੇਵਾਰੀ ਹੈ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਸ ਤਰੀਕੇ ਦਾ ਪ੍ਰਬੰਧ ਸੁਨਿਸ਼ਚਿਤ ਕਰਨਾ ਚਾਹੀਦਾ ਹੈ ਕਿ ਭਾਵੇਂ ਕੋਈ ਵੀਆਈਪੀ ਆਵੇ, ਭਾਵੇਂ ਕੋਈ ਸਧਾਰਨ ਵਿਅਕਤੀ ਆਵੇ, ਕਿਸੇ ਨੂੰ ਵੀ ਦਰਸ਼ਨ ਕਰਨ ਦੇ ਵਿੱਚ ਅਸੁਵਿਧਾ ਨਹੀਂ ਹੋਣੀ ਚਾਹੀਦੀ। ਔਰ ਜਿਵੇਂ ਲੋਕ ਕਈ ਫੋਟੋਆਂ ਖਿਚਵਾਉਣ ਲੱਗ ਜਾਂਦੇ ਨੇ ਅਜਿਹੇ ਮੌਕੇ ਤੇ, ਉਹਦੇ ਲਈ ਵੀ ਸਖਤ ਨਿਯਮ ਉੱਥੇ ਜਿਹੜੇ ਗੁਰਦੁਆਰਾ ਕਮੇਟੀ ਦੇ ਪ੍ਰਬੰਧਕ ਨੇ ਉਹਨਾਂ ਨੂੰ ਬਣਾਉਣ ਦੀ ਲੋੜ ਹੈ। ਕਿਸੇ ਨੂੰ ਅਸੁਵਿਧਾ ਨਹੀਂ ਹੋਣੀ ਚਾਹੀਦੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਜਿਹੜਾ ਵੀ ਆਵੇ ਮੱਥਾ ਟੇਕਣ, ਪੂਰੀ ਸ਼ਰਧਾ ਨਾਲ ਆਪਣਾ ਮੱਥਾ ਟੇਕਣ ਆਵੇ ਔਰ ਬਿਨਾਂ ਉੱਥੋਂ ਦਾ ਜਿਹੜਾ ਅਨੁਸ਼ਾਸਨ ਹੈ ਉਹਨੂੰ ਭੰਗ ਕੀਤੇ ਉਹ ਮੱਥਾ ਟੇਕ ਕੇ ਜਾਵੇ। ਲੇਕਿਨ ਇਹਦੀ ਜ਼ਿੰਮੇਵਾਰੀ ਪ੍ਰਬੰਧਕਾਂ ਤੇ ਬਣਦੀ ਹੈ ਕਿ ਉਹ ਕਿਵੇਂ ਦਾ ਪ੍ਰਬੰਧ ਕਰਦੇ ਨੇ ਦਰਸ਼ਨ ਕਰਨ ਦੇ ਲਈ।
dalla ਸਾਹਿਬ, ਇੱਕ ਸਵਾਲ ਮੇਰਾ ਹੋਰ ਹੈ। ਕੱਲ ਅਕਾਲੀ ਦਲ ਦੀ ਕੋਰ ਕਮੇਟੀ ਦੀ meeting ਹੋਈ ਸੀ, ਬਲਵਿੰਦਰ ਸਿੰਘ ਭੂੰਦੜ ਉਹਦੀ ਅਗਵਾਈ ਕਰ ਰਹੇ ਸੀਗੇ, ਪਰ ਉਸ ਦੌਰਾਨ ਸੁਖਬੀਰ ਬਾਦਲ ਵੱਲੋਂ ਸ਼ਨੀਚਰਵਾਰ ਨੂੰ ਦਿੱਤਾ ਗਿਆ ਅਸਤੀਫਾ ਜਿਹੜਾ, ਉਹਦੇ ਉੱਤੇ ਕੋਈ ਚਰਚਾ ਨਹੀਂ ਹੋਈ। ਕਹਿੰਦੇ ਵੀ ਹੁਣ ਅਸੀਂ ਜ਼ਿਲ੍ਹਾ ਜਥੇਦਾਰਾਂ ਨੂੰ ਤੇ ਐਸਜੀਪੀਸੀ ਮੈਂਬਰਸ ਨੂੰ ਸੱਦਾਂਗੇ ਤੇ ਇੱਕ ਵਾਰ ਫੇਰ ਤੋਂ ਇਹਦੇ ਉੱਤੇ ਵਿਚਾਰ ਕਰਾਂਗੇ ਵੀ ਇਹ ਅਸਤੀਫਾ ਮਨਜ਼ੂਰ ਕਰਨਾ ਹੈ ਜਾਂ ਨਹੀਂ ਕਰਨਾ। ਇਹਦੇ ਬਾਬਤ ਬੀਬੀ ਜਗੀਰ kaur ਹੋਣਾਂ ਦਾ ਵੀ ਬਿਆਨ ਆਇਆ ਤੇ ਨਾਲ ਦੀ ਨਾਲ ਹੀ ਅਕਾਲੀ ਸਫਿਆਂ ਦੇ ਵਿੱਚ ਇਸ ਗੱਲ ਦੀ ਬੜੀ ਚਰਚਾ ਹੈ ਕਿ ਸੁਖਬੀਰ ਬਾਦਲ ਮੁੜ ਪ੍ਰਧਾਨ ਬਣਨਗੇ। ਜੇਕਰ dalla ਸਾਹਿਬ ਉਹਨਾਂ ਨੇ ਮੁੜ ਪ੍ਰਧਾਨ ਬਣਨਾ ਤਾਂ ਫਿਰ ਅਸਤੀਫਾ ਇਸ ਕਦਰ, ਇਸ ਪੂਰੇ ਮਤਲਬ ਗੱਲ ਨੂੰ ਭਖਾਉਣਾ, ਮਘਾਉਣਾ, ਇਹ ਕਿੰਨਾ ਕੁ ਜਾਇਜ਼ ਹੈ? ਕਿੱਦਾਂ ਦੇਖਦੇ ਹੋ ਅਕਾਲੀ ਸਿਆਸਤ ਨੂੰ?
ਦੇਖੋ, ਮੈਨੂੰ ਇਹ ਲੱਗਦਾ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜੇ ਫੈਸਲੇ ਹੋ ਰਹੇ ਨੇ, ਉਹ ਬੜੇ ਹੈਰਾਨੀਜਨਕ ਹੋ ਰਹੇ ਨੇ। ਔਰ ਜਦੋਂ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਅਸਤੀਫਾ ਦਿੱਤਾ, ਉਸ ਤੋਂ ਬਾਅਦ ਕਾਰਜਕਾਰਨੀ ਜਿਹੜੀ ਸੱਦੀ ਗਈ, ਜਿਹੜੇ ਕਾਰਜਕਾਰੀ ਪ੍ਰਧਾਨ ਨੇ ਬਲਵਿੰਦਰ ਸਿੰਘ ਭੂੰਦੜ ਸਾਹਿਬ ਦੀ ਅਗਵਾਈ ਦੇ ਵਿੱਚ, ਉਹਦੇ ਵਿੱਚ ਕਹਿੰਦੇ 2.5 ਘੰਟੇ meeting ਚੱਲੀ ਹੈ, ਲੇਕਿਨ ਇਹਨਾਂ 2.5 ਘੰਟਿਆਂ ਦੇ ਵਿੱਚ ਇਹ ਫੈਸਲਾ ਨਹੀਂ ਹੋ ਸਕਿਆ ਕਿ ਕੀ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਕਰਨਾ ਹੈ ਜਾਂ ਨਹੀਂ ਕਰਨਾ। ਔਰ ਜਿਵੇਂ ਮੈਂ ਪਰਸੋਂ ਵੀ ਕਿਹਾ ਸੀ ਸੰਦੀਪ ਜੀ, ਹਜੇ ਤੱਕ ਕਿਸੇ ਨੇ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਨਹੀਂ ਦੇਖਿਆ ਕਿ ਸੁਖਬੀਰ ਸਿੰਘ ਬਾਦਲ ਨੇ ਉਸ ਅਸਤੀਫੇ ਦੇ ਵਿੱਚ ਸਤਰਾਂ ਕੀ ਲਿਖੀਆਂ ਨੇ। ਮੈਨੂੰ ਲੱਗਦਾ ਹੈ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਕਾਰਜਕਾਰਨੀ ਸੀ, ਉਹਨਾਂ ਨੂੰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਵੀ ਇੱਕ ਵਾਰੀ ਸਾਰਵਜਨਿਕ ਕਰਨਾ ਚਾਹੀਦਾ ਸੀ, ਤਾਂ ਕਿ ਪਤਾ ਤਾਂ ਲੱਗੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ, ਜਿਹੜਾ ਸਿੱਖ ਕੌਮ ਦੀ ਨੁਮਾਇੰਦਾ ਜਮਾਤ ਹੈ ਸ਼੍ਰੋਮਣੀ ਅਕਾਲੀ ਦਲ, ਉਹਦਾ ਪ੍ਰਧਾਨ ਅਗਰ ਉਹ ਅਸਤੀਫਾ ਦਿੰਦਾ ਹੈ ਤੇ ਕੌਮ ਦੇ ਲੋਕਾਂ ਨੂੰ ਪਤਾ ਤਾਂ ਲੱਗੇ ਉਹਨਾਂ ਦੇ ਪ੍ਰਧਾਨ ਨੇ ਅਸਤੀਫੇ 'ਚ ਲਿਖਿਆ ਕੀ ਹੈ, ਉਹਨਾਂ ਦੇ ਅਸਤੀਫਾ ਦੇਣ ਦੀਆਂ ਸਤਰਾਂ ਕੀ ਨੇ, ਕਿਸ ਤਰ੍ਹਾਂ ਦੀ ਉਹ ਭਾਵਨਾਤਮਕ ਸੋਚ ਰੱਖਦੇ ਨੇ, ਕਿਹੜੀਆਂ ਗੱਲਾਂ ਦਾ ਉਹਨਾਂ ਨੇ ਤਰਕ ਦਿੱਤਾ ਹੈ, ਜਾਂ ਉਹਨਾਂ ਨੇ ਇੱਕ ਸ਼ਬਦ ਲਿਖ ਕੇ ਭੇਜਤਾ ਵੀ ਮੇਰਾ ਅਸਤੀਫਾ ਮਨਜ਼ੂਰ ਕੀਤਾ ਜਾਵੇ। ਅਗਰ ਉਹ ਸਿਰਫ ਦੋ ਸ਼ਬਦ ਲਿਖੇ ਨੇ ਵੀ ਮੇਰਾ ਅਸਤੀਫਾ ਮਨਜ਼ੂਰ ਕੀਤਾ ਜਾਵੇ, ਤੇ ਫਿਰ ਸ਼੍ਰੋਮਣੀ ਅਕਾਲੀ ਦਲ ਨੇ ਉਹਨਾਂ ਦਾ ਅਸਤੀਫਾ ਮਨਜ਼ੂਰ ਕਿਉਂ ਨਹੀਂ ਕੀਤਾ, ਇਹਦੇ ਤੇ ਵੀ ਸਪਸ਼ਟਤਾ ਨਹੀਂ ਆਈ। ਸੋ ਸ਼੍ਰੋਮਣੀ ਅਕਾਲੀ ਦਲ ਨੂੰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਸਾਰਵਜਨਿਕ ਕਰਨਾ ਚਾਹੀਦਾ, ਉਹਦੇ ਵਿੱਚ ਉਹਨਾਂ ਨੇ ਕੀ ਲਿਖਿਆ ਇਹ ਲੋਕਾਂ ਨੂੰ ਜਾਣਨ ਦਾ ਪੂਰਾ ਪੂਰਾ ਹੱਕ ਹੈ। ਦੂਸਰਾ, ਉਹ ਕਹਿੰਦੇ ਕਿ ਅਸੀਂ ਹਜੇ ਮੁੜ ਵਿਚਾਰ ਕਰਨੀ ਹੈ, ਅਸੀਂ ਜ਼ਿਲ੍ਹਾ ਜਥੇਦਾਰਾਂ ਨਾਲ meeting ਕਰਨੀ ਹੈ, ਹਲਕਾ ਇੰਚਾਰਜਾਂ ਨਾਲ meeting ਕਰਨੀ ਹੈ। ਸੋ ਮੈਨੂੰ ਲੱਗਦਾ ਹੈ ਇਹ ਗੱਲ ਠੀਕ ਹੈ ਕਿ ਉਹ ਚਾਹੁੰਦੇ ਨੇ ਕਿ ਅਸੀਂ ਸਾਰਿਆਂ ਦੀ ਰਾਏ ਲਈਏ। ਇਹਦਾ ਮਤਲਬ ਹੈ ਸਾਰਿਆਂ ਦੀ ਰਾਏ ਲੈਣ ਤੋਂ ਪਹਿਲਾਂ ਕਾਰਜਕਾਰਨੀ ਕਿਸੇ ਡਿਸੀਜਨ ਤੇ ਤਾਂ ਪਹੁੰਚੀ ਹੈ ਨਾ। ਹਜੇ ਵੀ ਸ਼੍ਰੋਮਣੀ ਅਕਾਲੀ ਦਲ ਦੀ ਕਾਰਜਕਾਰਨੀ ਨੇ ਸੁਖਬੀਰ ਬਾਦਲ ਦਾ ਅਸਤੀਫਾ ਨਾ ਤਾਂ ਮਨਜ਼ੂਰ ਕੀਤਾ, ਨਾ ਰਿਜੈਕਟ ਕੀਤਾ। ਇਹਦਾ ਮਤਲਬ ਹੈ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਹਵਾ 'ਚ ਲਟਕ ਰਿਹਾ। ਉਹ ਕਹਿੰਦੇ ਜੀ ਮੈਂ ਅਸਤੀਫਾ ਦਿੱਤਾ। ਇਹ ਠੀਕ ਉਹੇ ਜਿਹੀ ਗੱਲ ਹੈ ਸੰਦੀਪ ਜੀ, ਇੱਕ ਵਿਦਿਆਰਥੀ ਨੇ ਸਕੂਲ 'ਚੋਂ ਛੁੱਟੀ ਲੈਣੀ, ਉਹ ਲਿਖ ਕੇ ਭੇਜਦਾ ਜੀ ਕਿ ਮੈਨੂੰ ਜ਼ਰੂਰੀ ਕੰਮ ਹੈ, ਮੇਰੀ ਛੁੱਟੀ ਮਨਜ਼ੂਰ ਕੀਤੀ ਜਾਵੇ। ਉਹ ਵਿਦਿਆਰਥੀ ਛੁੱਟੀ ਭੇਜ ਕੇ ਸਕੂਲ ਨਹੀਂ ਆਉਂਦਾ ਕਿਉਂਕਿ ਉਹਨੂੰ ਜ਼ਰੂਰੀ ਕੰਮ ਹੁੰਦਾ, ਉਹਨੇ ਜ਼ਰੂਰੀ ਕੰਮ ਲਈ ਛੁੱਟੀ ਲਈ ਹੁੰਦੀ ਹੈ। ਹੁਣ ਜੇ ਪ੍ਰਿੰਸੀਪਲ ਉਹਦੀ ਛੁੱਟੀ ਮਨਜ਼ੂਰ ਹੀ ਨਹੀਂ ਕਰੂਗਾ, ਉਹ ਵਿਦਿਆਰਥੀ ਤਾਂ ਉਸ ਦਿਨ ਆਇਆ ਨਹੀਂ, ਉਹਦਾ ਕੀ ਮਤਲਬ ਰਹਿ ਗਿਆ? ਹੁਣ ਸੁਖਬੀਰ ਸਿੰਘ ਬਾਦਲ ਕਹਿੰਦੇ ਜੀ ਮੈਂ ਤਾਂ ਅਸਤੀਫਾ ਦੇਤਾ, ਵੀ ਮੈਂ ਤਾਂ ਆਪਣਾ ਅਸਤੀਫਾ ਸੌਂਪਤਾ। ਹੁਣ ਕਾਰਜਕਾਰਨੀ ਵਾਲੇ ਕਹਿੰਦੇ ਅਸੀਂ ਹਜੇ ਵਿਚਾਰ ਕਰਾਂਗੇ ਮਨਜ਼ੂਰ ਕਰਨਾ ਹੈ ਜਾਂ ਨਹੀਂ ਕਰਨਾ। ਮੈਨੂੰ ਲੱਗਦਾ ਜਦੋਂ ਕਿਸੇ ਵਿਅਕਤੀ ਨੇ ਅਸਤੀਫਾ ਹੀ ਦੇਤਾ ਤੇ ਉਹਦੇ ਤੇ ਵਿਚਾਰ ਕਰਨਾ ਜਾਂ ਉਹਨੂੰ ਰੱਦ ਕਰ ਦੇਣਾ, ਇਹਦੇ ਨਾਲ ਅਕਾਲੀ ਦਲ ਦੀਆਂ ਮੁਸ਼ਕਲਾਂ ਵਧਣਗੀਆਂ। ਚਾਹੀਦਾ ਤਾਂ ਇਹ ਸੀ ਕਿ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਕਰਦਾ ਤੇ ਅਗਲੀ ਪ੍ਰਕਿਰਿਆ 'ਚ ਜਾਂਦਾ। ਸ਼੍ਰੋਮਣੀ ਅਕਾਲੀ ਦਲ ਅਗਰ ਪਿਛਲੇ ਸਮਿਆਂ 'ਚ ਸੰਦੀਪ ਜੀ ਇੰਨਾ ਕਮਜ਼ੋਰ ਹੋਇਆ ਹੈ, ਉਹਦੇ ਪਿੱਛੇ ਜਿਹੜੇ ਸਭ ਤੋਂ ਵੱਡੇ ਕਾਰਨ ਨੇ, ਉਹ ਕਾਰਨ ਇਹੀ ਨੇ ਕਿ ਸ਼੍ਰੋਮਣੀ ਅਕਾਲੀ ਦਲ ਆਪਣੇ ਫੈਸਲਿਆਂ ਦੇ ਵਿੱਚ ਸਥਿਰਤਾ ਨਹੀਂ ਰੱਖ ਸਕਿਆ ਔਰ ਜਿਸ ਤਰ੍ਹਾਂ ਦੀ ਮਰਿਆਦਾ ਪਰੰਪਰਾ ਹੈ ਉਹਦੇ ਮੁਤਾਬਕ ਫੈਸਲੇ ਨਹੀਂ ਕਰ ਸਕਿਆ ਔਰ ਉਸ ਏਜੰਡੇ ਤੇ ਨਹੀਂ ਚੱਲ ਸਕਿਆ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਏਜੰਡਾ ਸੀ। ਹੁਣ ਤੁਸੀਂ ਦੱਸੋ, ਸ਼੍ਰੋਮਣੀ ਅਕਾਲੀ ਦਲ ਆਜ਼ਾਦੀ ਤੋਂ ਪਹਿਲਾਂ ਹੋਂਦ ਚ ਆਇਆ, ਦੇਸ਼ ਦੀ ਆਜ਼ਾਦੀ ਲਈ ਕਿੱਡੀ ਸੇਧ ਦਿੱਤੀ ਕੁਰਬਾਨੀਆਂ ਕੀਤੀਆਂ, ਔਰ ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਕਮੇਟੀ ਵੀ, ਸ਼੍ਰੋਮਣੀ ਅਕਾਲੀ ਦਲ ਵੀ। ਹੁਣ ਆਜ਼ਾਦੀ ਵੇਲੇ ਜਿਹੜੇ ਸੰਘਰਸ਼ ਕੀਤੇ ਸ਼੍ਰੋਮਣੀ ਅਕਾਲੀ ਦਲ ਨੇ, ਪਿਛਲੇ 15-20 ਸਾਲਾਂ ਤੋਂ ਸ਼੍ਰੋਮਣੀ ਅਕਾਲੀ ਦਲ ਉਹ ਸੰਘਰਸ਼ ਭੁੱਲ ਗਿਆ। ਅਕਾਲੀ ਦਲ ਦੇ ਅੱਜ ਦੇ ਸਮੇਂ 'ਚ ਇਸ ਸਥਿਤੀ 'ਚ ਆਉਣਾ, 1992 'ਚ ਚੋਣਾਂ ਨਹੀਂ ਸੀ ਲੜੀਆਂ ਸ਼੍ਰੋਮਣੀ ਅਕਾਲੀ ਦਲ ਨੇ, ਉਦੋਂ ਗੱਲ ਸਮਝ ਆਉਂਦੀ ਸੀ, ਲੇਕਿਨ ਇਸ ਵਾਰ ਚਾਰ ਚੋਣਾਂ ਨਾ ਲੜਨੀਆਂ, ਇਸ ਵਾਰ ਹਮਦਰਦੀ ਨਹੀਂ ਆਈ, ਬਲਕਿ ਅਕਾਲੀ ਦਲ ਨੂੰ ਪਹਿਲਾਂ ਨਾਲੋਂ ਜ਼ਿਆਦਾ ਨੁਕਸਾਨ ਹੋ ਰਿਹਾ ਹੈ। ਔਰ ਤੁਸੀਂ ਸੰਦੀਪ ਜੀ ਵੇਖੋ, ਚੋਣਾਂ ਨਾ ਲੜ ਕੇ ਅਕਾਲੀ ਦਲ ਦੀ ਸਥਿਤੀ ਇਹ ਆ ਗਈ ਕਿ ਮੈਂ ਕੱਲ੍ਹ ਦੇਖ ਰਿਹਾ ਸੀ ਕਿ ਸੁੱਚਾ ਸਿੰਘ ਲੰਗਾਹ ਉਹਨਾਂ ਨੇ ਉੱਥੇ ਇੱਕ meeting ਕਰਕੇ ਕਹਿੰਦੇ, ਮੀਡੀਆ 'ਚ ਖਬਰਾਂ ਸੀ ਵੀ ਕਹਿੰਦੇ ਜੀ ਅਸੀਂ ਤਾਂ ਆਪ ਨੂੰ ਸਮਰਥਨ ਦੇਵਾਂਗੇ। ਹੁਣ ਅਕਾਲੀ ਦਲ ਦੀ ਸਥਿਤੀ ਇਹ ਹੈ ਕਿ ਅਕਾਲੀ ਦਲ ਦੇ ਲੀਡਰ ਜ਼ਮੀਨ ਤੇ ਆਪ ਮੁਹਾਰੇ ਫੈਸਲਾ ਕਰ ਰਹੇ ਨੇ ਜਾਂ ਵਰਕਰ ਕਿ ਅਸੀਂ ਕਿਹਨੂੰ ਵੋਟ ਪਾਉਣੀ ਹੈ। ਅਕਾਲੀ ਦਲ ਨੇ ਇਹ ਚੋਣਾਂ ਨਾ ਲੜ ਕੇ ਆਪਣਾ ਨੁਕਸਾਨ ਵੱਧ ਕੀਤਾ। ਔਰ ਜਿਵੇਂ ਤੁਹਾਡਾ ਸਵਾਲ ਸੀ, ਸੁਖਬੀਰ ਬਾਦਲ ਦਾ ਅਸਤੀਫਾ ਮਨਜ਼ੂਰ ਕਰ ਲਿਆ ਜਾਣਾ ਚਾਹੀਦਾ ਸੀ ਔਰ ਨਵੇਂ ਪ੍ਰਬੰਧ ਵਾਲੇ ਪਾਸੇ ਅਕਾਲੀ ਦਲ ਨੂੰ ਤੁਰਨਾ ਚਾਹੀਦਾ ਸੀ।
ਹੁਣ
dalla ਸਾਹਿਬ, ਇੱਕ ਆਖਰੀ ਸਵਾਲ, ਇਹਦੇ ਨਾਲ ਹੀ ਜੁੜਦਾ ਸਵਾਲ ਇਹ ਆ, ਜਿੱਦਾਂ ਤੁਸੀਂ ਕਿਹਾ ਵੀ ਸੁੱਚਾ ਸਿੰਘ ਲੰਗਾਹ ਹੋਣਾਂ ਨੇ ਐਲਾਨ ਕਰ ਦਿੱਤਾ, ਐਲਾਨੀਆ ਕਹਿ ਦਿੱਤਾ ਵੀ ਅਸੀਂ ਆਪ ਨੂੰ ਸਮਰਥਨ ਦਿਆਂਗੇ। ਅੱਜ ਮੈਂ ਜਦੋਂ ਸਵੇਰੇ ਅਖਬਾਰ ਪੜ੍ਹ ਰਿਹਾ ਸੀਗਾ ਤਾਂ ਅਜੀਤ ਅਖਬਾਰ ਦੇ ਵਿੱਚ ਇੱਕ ਖਬਰ ਲੱਗੀ, ਉਹਦੇ ਵਿੱਚ ਭਾਜਪਾ ਦੇ ਇੱਕ ਆਗੂ ਇਹ ਗੱਲ ਕਹਿ ਰਹੇ ਆ ਵੀ badal ਪਰਿਵਾਰ ਵੱਲੋਂ ਕਰਾਏ ਗਏ ਕੰਮਾਂ ਕਰਕੇ ਗਿੱਦੜਬਾਹਾ ਤੋਂ ਮਨਪ੍ਰੀਤ badal ਜਿਹੜੇ ਆ ਉਹ ਜਿੱਤਣਗੇ। ਹੁਣ ਭਾਜਪਾ ਦੇ ਆਗੂ badal ਪਰਿਵਾਰ ਨੂੰ ਇੰਨੀ ਇੰਪੋਰਟੈਂਸ ਦੇ ਰਹੇ ਆ, ਜਿੱਦਾਂ ਸੁੱਚਾ ਸਿੰਘ ਲੰਗਾਹ ਆਪ ਨੂੰ ਦੇ ਰਹੇ ਆ, ਇਦਾਂ ਹੀ ਭਾਜਪਾ ਉਮੀਦ ਕਰਦੀ ਆ ਵੀ ਅਕਾਲੀ ਵੋਟਰ ਸਾਡੇ ਹੱਕ 'ਚ ਭੁਗਤ ਜਾਣ।
ਦੇਖੋ, ਕੋਸ਼ਿਸ਼ ਤਾਂ ਦੇਖੋ ਸਾਰਿਆਂ ਨੇ ਕਰਨੀ ਹੈ। ਭਾਰਤੀ ਜਨਤਾ ਪਾਰਟੀ ਦੇ ਲੀਡਰ ਜਾਂ ਉਹਨਾਂ ਦੇ ਵਰਕਰ ਪੂਰੀ ਕੋਸ਼ਿਸ਼ ਕਰਨਗੇ ਕਿ ਅਕਾਲੀ ਦਲ ਦੀ ਵੋਟ bjp ਨੂੰ ਪਵੇ। ਪਹਿਲਾਂ ਅਕਾਲੀ bjp ਦਾ ਸਾਥ ਰਿਹਾ, ਇਸ ਕਰਕੇ bjp ਦੇ ਲੀਡਰਾਂ ਨੂੰ ਅਕਾਲੀ ਦਲ ਦੀ ਵੋਟ ਮੰਗਣੀ ਉਹਨਾਂ ਨੂੰ ਬਿਲਕੁਲ ਵੀ ਅਜੀਬ ਇਹਦੇ 'ਚ ਨਹੀਂ ਲੱਗਦਾ। ਅਗਰ bjp ਚੋਣ ਨਾ ਲੜ ਰਹੀ ਹੁੰਦੀ ਤੇ ਅਕਾਲੀ ਦਲ ਵੱਲੋਂ ਵੀ ਇਹੀ ਕੋਸ਼ਿਸ਼ ਹੋਣੀ ਸੀ ਕਿ ਪਹਿਲਾਂ ਅਸੀਂ ਅਕਾਲੀ bjp ਗੱਠਜੋੜ 'ਚ ਰਹੇ ਹਾਂ, bjp ਦੇ ਲੀਡਰ ਨੇ ਜਿਹੜੇ ਉਹ ਸਾਨੂੰ ਵੋਟ ਪਾ ਦੇਣ। ਆਮ ਤੌਰ ਤੇ punjab 'ਚ ਪਹਿਲਾਂ ਪਰੰਪਰਾ ਵੀ ਇਹ ਸੀ, ਇਸੇ ਲਿਹਾਜ਼ ਦੇ ਨਾਲ bjp ਦੇ ਲੀਡਰ ਨੇ ਦਾਅਵਾ ਕੀਤਾ। ਜਿਹੜਾ bjp ਦਾ ਲੀਡਰ ਦਾਅਵਾ ਕਰ ਰਿਹਾ ਨਾ ਜੀ, ਇਹ ਪਹਿਲਾਂ ਕਾਂਗਰਸੀ ਲੀਡਰ ਸੀ। ਸੋ ਇਸ ਕਰਕੇ ਇਹ ਜਿਹੜੀ ਸਿਆਸਤ ਹੈ ਇਸ ਵਕਤ ਦਲ ਬਦਲੂ ਇਸ ਸਿਆਸਤ ਨੂੰ ਦਿਸ਼ਾ ਦੇਣ ਦੀ ਕੋਸ਼ਿਸ਼ ਕਰ ਰਹੇ ਨੇ ਔਰ ਦਲ ਬਦਲੂ ਜਿਹੜੇ ਵੱਖ-ਵੱਖ ਨੇ ਉਹ ਆਪਣੇ ਹਿਸਾਬ ਦੇ ਨਾਲ ਲੋਕਾਂ ਤੇ ਮਨੋਵਿਗਿਆਨਿਕ ਮੈਂ ਕਹੂੰਗਾ ਇੱਕ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ।
ਅੱਛਾ ਜੀ।
ਮਨਪ੍ਰੀਤ badal, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਪ੍ਰਕਾਸ਼ ਸਿੰਘ badal ਉਹਨਾਂ ਨੇ ਉਹਨਾਂ ਨੂੰ ਖੜਾ ਕੀਤਾ ਜ਼ਿਮਨੀ ਚੋਣ 'ਚ, ਪਰ ਮਨਪ੍ਰੀਤ badal ਔਰ ਪ੍ਰਕਾਸ਼ ਸਿੰਘ badal ਦੀ ਜਿਹੜੀ ਸਿਆਸਤ ਹੈ ਉਹਦੇ 'ਚ ਮਤਭੇਦ ਆ ਚੁੱਕੇ ਸੀ। ਮਨਪ੍ਰੀਤ badal ਤਾਂ ਇੱਕ ਵੇਲੇ ਪ੍ਰਕਾਸ਼ ਸਿੰਘ badal ਦੇ ਖਿਲਾਫ ਵੀ ਬਿਆਨ ਦੇਣ ਲੱਗ ਗਏ ਸੀ। ਮੈਨੂੰ ਆਪ ਯਾਦ ਹੈ 2012 ਦੀਆਂ ਚੋਣਾਂ ਦੇ ਵਿੱਚ ਮਨਪ੍ਰੀਤ badal ਪ੍ਰਕਾਸ਼ ਸਿੰਘ badal ਦੀ ਸਿਆਸਤ ਨੂੰ ਨਕਾਰਦੇ ਰਹੇ ਨੇ। ਜਦੋਂ 2012 ਦੀਆਂ ਚੋਣਾਂ ਪਈਆਂ ਨੇ, ਖੁੱਲੀ ਹਰੀ ਜੀਪ ਦੇ ਵਿੱਚ ਮਨਪ੍ਰੀਤ ਸਿੰਘ badal ਵੋਟਾਂ ਪਾਉਣ ਆਏ ਸੀ badal ਪਿੰਡ ਦੇ ਵਿੱਚ, ਲੰਬੀ ਦੇ ਵਿੱਚ, ਜਿੱਥੇ ਇਹਨਾਂ ਦੀ badal ਪਿੰਡ 'ਚ ਵੋਟ ਹੈ। ਮੈਂ ਉੱਥੇ ਮੌਜੂਦ ਸੀ ਜਦੋਂ ਮਨਪ੍ਰੀਤ badal ਨੇ ਵੋਟ ਪਾਈ। ਉਦੋਂ ਮਨਪ੍ਰੀਤ badal ਪ੍ਰਕਾਸ਼ ਸਿੰਘ badal ਦਾ ਵਿਰੋਧੀ ਸੀ। ਹੁਣ ਕਿਉਂਕਿ ਪ੍ਰਕਾਸ਼ ਸਿੰਘ badal ਦੁਨੀਆ 'ਚ ਨਹੀਂ ਰਹੇ, ਅਕਾਲੀ ਦਲ ਚੋਣ ਨਹੀਂ ਲੜ ਰਿਹਾ, ਹੁਣ ਉੱਥੋਂ ਦੇ bjp ਵਾਲੇ ਵੀ ਪ੍ਰਕਾਸ਼ ਸਿੰਘ badal ਉਹਨਾਂ ਦੀ ਤਾਰੀਫ ਕਰਦੇ ਨੇ ਤੇ ਮਨਪ੍ਰੀਤ badal ਵੀ ਔਰ ਮਨਪ੍ਰੀਤ badal ਦਾ ਪਰਿਵਾਰ ਵੀ ਪ੍ਰਕਾਸ਼ ਸਿੰਘ badal ਦੇ ਨਾਂ ਤੇ ਉੱਥੇ ਵੋਟਾਂ ਮੰਗ ਰਿਹਾ ਇਸ ਵਕਤ ਗਿੱਦੜਬਾਹਾ ਦੇ ਵਿੱਚ। ਇਹ ਜਿਹੜੀ ਸਿਆਸਤ ਹੈ ਨਾ ਜੀ, ਸਿਆਸਤ ਮਨੁੱਖ ਦੇ ਵਿੱਚ ਇਸ ਤਰ੍ਹਾਂ ਦਾ ਪਰਿਵਰਤਨ ਕਰ ਦਿੰਦੀ ਹੈ ਕਿ ਮਨੁੱਖ ਜ਼ਰੂਰਤ ਮੁਤਾਬਕ ਢਲ ਜਾਂਦਾ ਹੈ। ਸੋ ਜੇ ਕੱਲ੍ਹ ਨੂੰ ਕਿਤੇ ਚਲੋ ਹੁਣ ਆਉਣ ਵਾਲਾ ਵਕਤ ਹੈ, ਆਪਾਂ ਆਉਣ ਵਾਲੇ ਵਕਤ ਦੀ ਗੱਲ ਨਹੀਂ ਕਰਦੇ। ਇਹ ਸਾਰੀਆਂ ਪਾਰਟੀਆਂ 'ਚ ਕੋਸ਼ਿਸ਼ ਹੋ ਰਹੀ ਹੈ। ਅਕਾਲੀ ਦਲ ਦੀ ਤਾਂ ਸਥਿਤੀ ਇਹ ਹੈ, ਚੋਣਾਂ ਲੜੀਆਂ ਨਹੀਂ ਅਕਾਲੀ ਦਲ ਨੇ, ਔਰ ਅਕਾਲੀ ਦਲ ਦੀ ਹਾਲਤ ਉਸ ਪਤੰਗ ਵਰਗੀ ਹੋ ਗਈ ਹੈ ਜਿਹੜਾ ਪਤੰਗ ਅਸਮਾਨ 'ਚ ਕੱਟਿਆ ਗਿਆ ਤੇ ਸਾਰੇ ਬੱਚੇ ਲੋਕ ਉਹਦੇ ਪਿੱਛੇ ਭੱਜ ਰਹੇ ਨੇ ਵੀ ਅਸੀਂ ਲੁੱਟ ਲਈਏ, ਅਸੀਂ ਲੁੱਟ ਲਈਏ, ਅਸੀਂ ਲੁੱਟ ਲਈਏ। ਸੋ ਇਸ ਕਰਕੇ ਇਹ ਅਕਾਲੀ ਦਲ ਕਿਹਦੀ ਝੋਲੀ ਪੈਂਦੀ ਹੈ ਵੋਟਾਂ ਅਕਾਲੀ ਦਲ ਦੀਆਂ, ਇਹਦਾ ਸਹੀ ਸਹੀ ਜਿਹੜਾ ਵਿਸ਼ਲੇਸ਼ਣ ਹੈ ਉਹ ਤਾਂ ਕੀਤਾ ਜਾਊਗਾ ਜਦੋਂ 23 ਨਵੰਬਰ ਨੂੰ ਰਿਜ਼ਲਟ ਆਉਣੇ ਨੇ। ਜਿੱਤਣ ਵਾਲਿਆਂ ਦੇ, ਹਾਰਨ ਵਾਲਿਆਂ ਦੇ ਵੋਟ ਸ਼ੇਅਰ ਦੇ ਉੱਤੇ ਨਿਗਾਹ ਮਾਰ ਕੇ ਕਿ ਕਿਹਨੂੰ ਕਿੰਨੀਆਂ ਕੁ ਵੋਟਾਂ ਮਿਲੀਆਂ, ਕਿਹਨੂੰ ਕਿੰਨੀਆਂ ਕੁ ਵੋਟਾਂ ਮਿਲੀਆਂ। ਪਰ ਅਕਾਲੀ ਦਲ ਦੀ ਡਿਮਾਂਡ ਜ਼ਮੀਨ ਤੇ ਬਹੁਤ ਹੈ। congress ਵਾਲਿਆਂ ਦੀ ਵੀ ਕੋਸ਼ਿਸ਼ ਇਹੀ ਹੁੰਦੀ ਹੈ ਵੀ ਭਾਈ ਜਿਹੜੇ ਅਕਾਲੀ ਪਰਿਵਾਰ ਹੈ ਅਸੀਂ ਨਾਲ ਜੋੜ ਲਈਏ, bjp ਦੀ ਵੀ ਇਹੀ ਕੋਸ਼ਿਸ਼ ਹੈ, ਔਰ aam aadmi ਪਾਰਟੀ ਨੂੰ ਵੀ ਪੂਰੀ ਕੋਸ਼ਿਸ਼ ਹੈ ਕਿ ਅਕਾਲੀ ਵੋਟ ਸਾਨੂੰ ਪੈ ਜੇ। ਔਰ ਜਿਹੜੇ ਲੀਡਰ ਨੇ ਸਥਾਨਕ ਲੈਵਲ ਦੇ, ਭਾਵੇਂ ਆਪ ਦੇ ਨੇ, ਭਾਵੇਂ bjp ਦੇ ਨੇ, ਭਾਵੇਂ congress ਦੇ ਨੇ, ਉਹ ਅਕਾਲੀ ਪਰਿਵਾਰਾਂ ਨਾਲ ਨੇੜਤਾ ਬਣਾ ਰਹੇ ਨੇ ਔਰ ਅਕਾਲੀ ਦਲ ਦੇ ਜਿਹੜੇ ਸਥਾਨਕ ਲੀਡਰ ਨੇ ਉਹਨਾਂ ਨਾਲ ਵੀ ਨੇੜਤਾ ਬਣਾ ਰਹੇ ਨੇ। ਇੱਥੋਂ ਤੱਕ ਗੱਲਾਂ ਹੋ ਗਈਆਂ ਸੰਦੀਪ ਜੀ, ਅਕਾਲੀ ਦਲ ਦੇ ਕਈ ਲੀਡਰਾਂ ਨੂੰ, ਅਕਾਲੀ ਦਲ ਦੇ ਕਈ ਲੀਡਰਾਂ ਦੇ ਨਾਲ ਸੱਤਾਧਾਰੀ ਧਿਰ ਦੇ ਲੀਡਰਾਂ ਨੇ ਗੱਲ ਕੀਤੀ ਹੈ ਔਰ ਕਈਆਂ ਨੇ ਕਈਆਂ ਨੂੰ ਵੱਡੇ ਵੱਡੇ ਸੁਪਨੇ ਵੀ ਵਿਖਾਤੇ ਵੀ ਤੁਹਾਨੂੰ ਮੈਂਬਰ ਬਣਾ ਦਾਂਗੇ, ਚੇਅਰਮੈਨ ਬਣਾ ਦਾਂਗੇ, ਸਾਡੇ ਵਾਲੇ ਪਾਸੇ ਆ ਜਾਓ, ਕੌਂਸਲਰ ਦੀ ਟਿਕਟ ਦੇ ਦਾਂਗੇ ਆਉਣ ਵਾਲੇ ਸਮੇਂ ਦੇ ਵਿੱਚ।
ਜੀ
ਸੋ ਇਹ ਬੜੀਆਂ ਇਹਨਾਂ ਦਿਨਾਂ ਦੇ ਵਿੱਚ ਜਿਹੜੀਆਂ ਪੋਲੀਟੀਕਲ ਆਫਰਸ ਨੇ ਉਹ ਚੱਲ ਰਹੀਆਂ ਨੇ। ਜਿਵੇਂ ਦੀਵਾਲੀ ਵੇਲੇ ਕੰਪਨੀਆਂ ਸਕੀਮਾਂ ਕੱਢਦੀਆਂ ਨੇ, ਚੋਣਾਂ ਵੇਲੇ ਪੋਲੀਟੀਕਲ ਪਾਰਟੀਆਂ ਵੀ ਸਕੀਮਾਂ ਕੱਢਦੀਆਂ ਨੇ। ਸੋ ਪਰ ਇਹ ਹੁਣ ਬੜੇ ਦਿਲਚਸਪ ਮੋੜ 'ਚ ਪੰਜਾਬ ਦੀ ਸਿਆਸਤ ਆ ਗਈ।
ਬਿਲਕੁਲ ਠੀਕ ਹੈ।
ਦੇਖੋ, ਸਵੇਰੇ ਵੋਟਾਂ ਪੈਣੀਆਂ ਨੇ, ਕੱਲ ਵੋਟਾਂ ਪੈ ਜਾਣੀਆਂ ਨੇ ਔਰ ਕੱਲ ਸ਼ਾਮ ਤੱਕ ਇਹ ਵੀ ਪਤਾ ਲੱਗ ਜੂਗਾ ਕਿ ਅਕਾਲੀ ਵਰਕਰ ਅਕਾਲੀ ਦਲ ਦੇ ਨਾਂ ਲੜਨ ਦੀ ਸੂਰਤ ਦੇ ਵਿੱਚ ਕਿਸ ਪਾਸੇ ਨੂੰ ਰੁਝਾਨ ਰੱਖਦੇ ਨੇ, ਉਹਦੇ ਨਾਲ ਭਵਿੱਖ ਦੀ ਸਿਆਸਤ ਵੀ ਤੈਅ ਹੋਣੀ ਹੈ। ਪਰ ਮੈਂ ਇਹ ਜ਼ਰੂਰ ਕਹੂੰਗਾ, ਅਕਾਲੀ ਦਲ ਨੇ ਇਹ ਚੋਣਾਂ ਨਾ ਲੜ ਕੇ ਆਪਣਾ ਬਹੁਤ ਵੱਡਾ ਨੁਕਸਾਨ ਕੀਤਾ। ਔਰ ਜਦੋਂ ਦੇ ਤਨਖਾਹੀਆ ਐਲਾਨ ਕੀਤੇ ਗਏ ਨੇ ਸੁਖਬੀਰ ਸਿੰਘ badal, ਸੰਦੀਪ ਜੀ, ਪੂਰੀ ਕੋਸ਼ਿਸ਼ ਹੈ ਅਕਾਲੀ ਦਲ ਦੀ ਕਿ ਕਿਵੇਂ ਇਸ ਮੁਸੀਬਤ ਚੋਂ ਸੁਖਬੀਰ ਸਿੰਘ badal ਨੂੰ ਤੇ ਅਕਾਲੀ ਦਲ ਨੂੰ ਕੱਢਿਆ ਜਾਵੇ। ਔਰ ਇੱਕ ਤੋਂ ਬਾਅਦ ਇੱਕ ਜਿਹੜੇ ਪੈਂਤੜੇ ਨੇ, ਦੇਖੋ ਵਿਰਸਾ ਸਿੰਘ ਵਲਟੋਹਾ ਉਹਨਾਂ ਨੇ ਇੱਕ ਹਮਲਾਵਰ ਹੋਣ ਦੀ ਕੋਸ਼ਿਸ਼ ਕੀਤੀ ਸੀ, ਉਹ ਪਾਰਟੀ ਚੋਂ ਕੱਢ ਦਿੱਤੇ ਗਏ ਜਾਂ ਉਹਨਾਂ ਨੇ ਅਸਤੀਫਾ ਦੇ ਦਿੱਤਾ ਗਿਆ, ਉਹਨਾਂ ਨੂੰ ਜਥੇਦਾਰ ਸਾਹਿਬਾਨਾਂ ਨੇ ਕੱਢਣ ਦਾ ਹੁਕਮ ਸੁਣਾਇਆ।
ਬਿਲਕੁਲ
ਉਸ ਤੋਂ ਬਾਅਦ ਵੀ ਅਕਾਲੀ ਦਲ ਦੇ ਲੀਡਰ ਲਗਾਤਾਰ ਜਥੇਦਾਰ ਸਾਹਿਬਾਨਾਂ ਨੂੰ ਮਿਲ ਕੇ ਇਹ ਅਰਜ਼ ਕਰ ਰਹੇ ਨੇ ਕਿ ਸੁਖਬੀਰ ਸਿੰਘ badal ਨੂੰ ਜਲਦ ਸਜ਼ਾ ਸੁਣਾਈ ਜਾਵੇ। ਔਰ ਇਹ ਵੀ ਅਣਐਲਾਨੇ ਤੌਰ ਤੇ ਬੇਨਤੀਆਂ ਹੋ ਰਹੀਆਂ ਨੇ ਚੁੱਪ ਚਪੀਤੇ ਕਿ ਸਜ਼ਾ ਧਾਰਮਿਕ ਲਾਈ ਜਾਵੇ, ਕਿਤੇ ਜਥੇਦਾਰ ਸਾਹਿਬ ਇਸ ਤਰ੍ਹਾਂ ਦੀ ਸਜ਼ਾ ਨਾ ਲਾ ਦੇਣ ਵੀ ਤੁਸੀਂ 1 ਸਾਲ ਜਾਂ 2 ਸਾਲ ਜਾਂ 5 ਸਾਲ ਜਾਂ 10 ਸਾਲ ਰਾਜਨੀਤੀ ਤੋਂ ਦੂਰ ਰਹੋਗੇ, ਜਾਂ ਤੁਸੀਂ ਹੁਣ ਅਕਾਲੀ ਦਲ ਦੇ ਪ੍ਰਧਾਨ ਨਹੀਂ ਬਣ ਸਕਦੇ, ਕਿਸੇ ਹੋਰ ਵਿਅਕਤੀ ਨੂੰ ਅਕਾਲੀ ਦਲ ਦਾ ਪ੍ਰਧਾਨ ਬਣਾਇਆ ਜਾਵੇ। ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੱਥ ਦੇ ਵਿੱਚ ਅਸੀਮਤ ਤਾਕਤਾਂ ਨੇ, ਜਿਨ੍ਹਾਂ ਤਾਕਤਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ, ਉਹ ਕਿਸੇ ਵੀ ਵਿਅਕਤੀ ਵਿਸ਼ੇਸ਼ ਨੂੰ ਚੋਣ ਲੜਨ ਤੋਂ ਰੋਕ ਵੀ ਸਕਦੇ ਨੇ, ਪ੍ਰਧਾਨ ਬਣਨ ਤੋਂ ਰੋਕ ਵੀ ਸਕਦੇ ਨੇ। ਸੋ ਤਮਾਮ ਤਰ੍ਹਾਂ ਦੀਆਂ ਚਿੰਤਾਵਾਂ ਅਕਾਲੀ ਦਲ ਦੇ ਲੀਡਰਾਂ ਦੇ ਵਿੱਚ ਵੀ ਨੇ ਔਰ ਇੱਥੋਂ ਤੱਕ ਸ਼ੰਕੇ ਪ੍ਰਗਟ ਕੀਤੇ ਜਾ ਰਹੇ ਨੇ, ਜਿਵੇਂ ਵਿਰਸਾ ਸਿੰਘ ਵਲਟੋਹਾ ਉਹਨਾਂ ਨੇ, ਕਿ ਕੋਈ ਗੁਪਤ ਸਾਜ਼ਿਸ਼ਾਂ ਨੇ ਤੇ ਸੁਖਬੀਰ ਬਾਦਲ ਨੂੰ ਸਿਆਸਤ ਤੋਂ ਲਾਂਭੇ ਰੱਖਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਸੋ ਤਮਾਮ ਤਰ੍ਹਾਂ ਦੇ ਜਿਹੜੇ ਸੰਦੀਪ ਜੀ ਸਵਾਲ ਨੇ, ਇਹ ਇਸ ਵਕਤ ਹਵਾ ਦੇ ਵਿੱਚ ਨੇ। ਔਰ ਇੱਕ ਗੱਲ ਹੋਰ ਵੀ ਬੜੀ ਇੱਥੇ ਸਾਨੂੰ ਧਿਆਨ ਦੇਣ ਵਾਲੀ ਹੈ ਕਿ ਮੇਰਾ ਇਹ ਮੰਨਣਾ ਹੈ, ਅਗਰ ਅਕਾਲੀ ਦਲ ਦੀ ਕਾਰਜਕਾਰਨੀ ਸੁਖਬੀਰ ਬਾਦਲ ਦਾ ਅਸਤੀਫਾ ਮਨਜ਼ੂਰ ਵੀ ਕਰ ਲੇ, ਫਿਰ ਸਵਾਲ ਇਹ ਖੜਾ ਹੋਊਗਾ ਕਿ ਕੀ ਨਵੇਂ ਸਿਰੇ ਤੋਂ ਸੁਖਬੀਰ ਸਿੰਘ ਬਾਦਲ ਜਿਹੜੇ ਤਨਖਾਹੀਆ ਨੇ, ਕੀ ਉਹ ਚੋਣ ਲੜ ਸਕਣਗੇ? ਇਹ ਬਹੁਤ ਵੱਡਾ ਸਵਾਲ ਉਦੋਂ ਪੈਦਾ ਹੋਣਾ ਅਗਰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਕਰ ਲਿਆ ਜਾਂਦਾ ਹੈ। ਔਰ ਅਗਰ ਦੁਬਾਰਾ ਚੋਣ ਹੁੰਦੀ ਹੈ, ਕੀ ਉਦੋਂ ਤੱਕ ਜਥੇਦਾਰ ਸਾਹਿਬ ਸਜ਼ਾ ਲਾ ਚੁੱਕੇ ਹੋਣਗੇ ਜਾਂ ਅਕਾਲੀ ਦਲ ਫਿਰ ਚੋਣਾਂ ਨੂੰ ਲਟਕਾਊਗਾ ਵੀ ਅਸੀਂ ਰੁਕ ਕੇ ਵੋਟਾਂ ਕਰਾਉਣੀਆਂ ਨੇ? ਸੋ ਅਕਾਲੀ ਸਿਆਸਤ ਨੂੰ ਔਰ ਸੁਖਬੀਰ ਸਿੰਘ ਬਾਦਲ ਨੂੰ ਮੌਜੂਦਾ ਸਮੇਂ ਦੇ ਵਿੱਚ ਜੋ ਕੁਝ ਵਾਪਰ ਰਿਹਾ, ਉਹਦੇ ਤੋਂ ਜਲਦੀ ਜਲਦੀ ਕੋਈ ਰਾਹਤ ਮਿਲਦੀ ਹੋਵੇ, ਸੁੱਖ ਦਾ ਸਾਹ ਮਿਲਦਾ ਹੋਵੇ, ਉਹ ਮੈਨੂੰ ਦਿਖਦਾ ਨਹੀਂ। ਇਹ ਤਾਂ ਹੁਣ ਜਥੇਦਾਰ ਸਾਹਿਬਾਨਾਂ ਦੇ ਫੈਸਲੇ ਤੋਂ ਬਾਅਦ ਸਾਫ਼ ਹੋਊਗਾ ਕਿ ਸੁਖਬੀਰ ਸਿੰਘ ਬਾਦਲ ਦਾ ਕੀ ਬਣਨਾ ਹੈ। ਪਾਰਟੀ 'ਚ ਉਹਨਾਂ ਦੇ ਹਮਾਇਤੀ ਉਹਨਾਂ ਨੂੰ ਪੋਲੀਟੀਕਲ ਤੌਰ ਤੇ ਬਚਾਉਣ ਦੀ ਕੋਸ਼ਿਸ਼ ਭਾਵੇਂ ਕਰ ਰਹੇ ਹੋਣ, ਪਰ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦੇ ਕੇ ਆਪਣੀ ਸਥਿਤੀ ਨੂੰ ਹੋਰ ਗੁੰਝਲਦਾਰ ਜ਼ਰੂਰ ਬਣਾ ਲਿਆ। ਹਾਂ, ਇਹ ਵੀ ਹੈ, ਅਗਰ ਉਹ ਅਸਤੀਫਾ ਨਾ ਦਿੰਦੇ, 14 ਦਸੰਬਰ ਨੂੰ ਉਹਨਾਂ ਦਾ ਕਾਰਜਕਾਲ ਖਤਮ ਹੋ ਜਾਣਾ ਸੀ, ਫਿਰ ਤਾਂ ਉਹ ਪ੍ਰਧਾਨ ਰਹਿਣੇ ਹੀ ਨਹੀਂ ਸੀ। ਫਿਰ ਅਗਰ ਨਵੇਂ ਸਿਰੇ ਤੋਂ ਵੀ ਉਹਨਾਂ ਨੂੰ ਪ੍ਰਧਾਨ ਚੁਣਨਾ ਹੁੰਦਾ, ਸਵਾਲ ਫਿਰ ਉਹੀ ਖੜਾ ਹੋਣਾ ਸੀ ਵੀ ਕੀ ਇੱਕ ਵਿਅਕਤੀ ਜਿਹੜਾ ਤਨਖਾਹੀਆ ਹੈ, ਜਦੋਂ ਪ੍ਰਧਾਨ ਨਹੀਂ ਰਹੇ, ਕਾਰਜਕਾਲ ਖਤਮ ਹੋ ਗਿਆ, ਇੱਕ ਵਿਅਕਤੀ ਜਿਹੜਾ ਤਨਖਾਹੀਆ ਹੈ, ਕੀ ਸ਼੍ਰੋਮਣੀ ਅਕਾਲੀ ਦਲ ਉਹਨੂੰ ਪ੍ਰਧਾਨ ਚੁਣ ਲਊਗਾ? ਮੈਨੂੰ ਇੱਕੋ ਹੀ ਬਦਲ ਇਹਦੇ 'ਚ ਲੱਗਦਾ ਹੈ, ਭਾਵੇਂ ਹਜੇ ਤੱਕ ਗੱਲ ਨਹੀਂ ਤੁਰੀ ਖੁੱਲ੍ਹ ਕੇ, ਆਉਣ ਵਾਲੇ ਸਮੇਂ 'ਚ ਇਹ ਵੀ ਗੱਲ ਤੁਰ ਸਕਦੀ ਹੈ ਕਿ ਅਗਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਨਹੀਂ ਬਣ ਸਕਦੇ ਤੇ ਫਿਰ ਕਿਉਂ ਨਾ ਅਕਾਲੀ ਦਲ ਦੀ ਅਗਵਾਈ ਹਰਸਿਮਰਤ kaur badal ਹੋਣਾਂ ਵਾਲੇ ਪਾਸੇ ਤੋਰੀ ਜਾਵੇ। ਇਹ ਗੱਲਾਂ ਤੁਰ ਜਾਣਗੀਆਂ, ਹਜੇ ਨਹੀਂ ਤੁਰੀਆਂ, ਪਰ ਇਹ ਗੱਲਾਂ ਜ਼ਰੂਰ ਆਉਣਗੀਆਂ, ਕਿਉਂਕਿ ਜੇ ਸੁਖਬੀਰ ਸਿੰਘ ਬਾਦਲ ਕਿਸੇ ਤਰ੍ਹਾਂ ਅਯੋਗ ਬਣੇ ਰਹਿੰਦੇ ਨੇ, ਪ੍ਰਧਾਨ ਨਹੀਂ ਬਣ ਸਕਦੇ, ਤੇ ਜਦੋਂ ਹੁਣ ਗਿੱਦੜਬਾਹਾ 'ਚ ਸੁਖਬੀਰ ਸਿੰਘ ਬਾਦਲ ਪ੍ਰਚਾਰ ਕਰ ਰਹੇ ਸੀ, ਇਹ ਮੰਨਿਆ ਜਾਂਦਾ ਸੀ ਕਿ ਉਹ ਚੋਣ ਲੜਨਗੇ। ਬੀਬੀ ਹਰਸਿਮਰਤ kaur badal ਨੂੰ ਇੰਚਾਰਜ ਲਾਇਆ ਗਿਆ ਸੀ ਗਿੱਦੜਬਾਹਾ ਹਲਕੇ ਦਾ, ਤੁਹਾਨੂੰ ਯਾਦ ਹੋਣਾ। ਇਸ ਕਰਕੇ ਅਕਾਲੀ ਦਲ ਦੇ ਵਿੱਚ ਭਵਿੱਖ 'ਚ ਅਗਰ ਸੁਖਬੀਰ ਸਿੰਘ ਬਾਦਲ ਦੀ ਸੰਭਾਵਨਾ ਖਤਮ ਹੁੰਦੀ ਹੈ ਬਤੌਰ ਪ੍ਰਧਾਨ, ਤੇ ਹਰਸਿਮਰਤ kaur badal ਦੀ ਸੰਭਾਵਨਾ ਨੂੰ ਉਭਾਰਿਆ ਜਾਏਗਾ। ਉਹ ਬਣਦੇ ਨੇ, ਮੰਨਦੇ ਨੇ, ਉਹਨਾਂ ਨੂੰ ਕੋਈ ਕਹਿੰਦਾ ਹੈ ਜਾਂ ਨਹੀਂ ਕਹਿੰਦਾ, ਬਾਅਦ ਦੀ ਗੱਲ ਹੈ, ਪਰ ਇਹ ਸੰਭਾਵਨਾ ਬਣੇਗੀ ਕਿ ਹਰਸਿਮਰਤ kaur badal ਦੇ ਨਾਂ ਤੇ ਇੱਕ ਵਾਰੀ ਡਿਸਕਸ਼ਨ ਹੋਏਗੀ ਜੇ ਸੁਖਬੀਰ ਇਰਰੈਲੇਵੈਂਟ ਹੋ ਜਾਂਦੇ ਨੇ ਕਿ ਹੁਣ ਸੁਖਬੀਰ ਦਾ ਹਜੇ ਪ੍ਰਧਾਨ ਬਣਨਾ ਸੰਭਵ ਨਹੀਂ। ਅਗਰ ਜਥੇਦਾਰ ਸਾਹਿਬ ਅਗਲੇ 10-15 ਦਿਨਾਂ 'ਚ ਫੈਸਲਾ ਸੁਣਾ ਕੇ, ਸਜ਼ਾ ਸੁਣਾ ਕੇ ਸੁਖਬੀਰ ਬਾਦਲ ਨੂੰ ਮੁਕਤ ਕਰਦੇ ਨੇ ਦੋਸ਼ਾਂ ਤੋਂ, ਫਿਰ ਗੱਲ ਵੱਖਰੀ ਹੈ, ਫਿਰ ਸੁਖਬੀਰ ਹੀ ਅਗਵਾਈ ਕਰੇਗਾ। ਪਰ ਮੈਂ ਅਖੀਰ 'ਚ ਇੱਕ ਗੱਲ ਹੋਰ ਕਹੂੰਗਾ, ਸ਼੍ਰੋਮਣੀ ਅਕਾਲੀ ਦਲ 'ਚ ਕੋਈ ਅਜਿਹਾ ਚਿਹਰਾ ਨਹੀਂ ਦਿਖਦਾ, ਜਿਵੇਂ ਭਾਜਪਾ 'ਚ ਨਰਿੰਦਰ modi ਜਿੰਨਾ ਤਕੜਾ ਚਿਹਰਾ ਕੋਈ ਨਹੀਂ ਦਿਖਦਾ, ਨਿਤਿਨ ਗਡਕਰੀ ਉਹਨਾਂ ਦੇ ਨੇੜੇ ਤੇੜੇ ਨੇ, ਪਰ ਅਕਾਲੀ ਦਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੀ ਥਾਂ ਕੋਈ ਲੈ ਸਕੇ ਅਕਾਲੀ ਦਲ 'ਚ ਕੋਈ ਚਿਹਰਾ ਨਹੀਂ ਦਿਖਦਾ, ਨੇੜੇ ਤੇੜੇ ਵੀ ਕੋਈ ਨਹੀਂ ਦਿਖਦਾ ਅਕਾਲੀ ਦਲ ਦੇ ਵਿੱਚ।
ਜੀ
ਤਾਂ ਇਸ ਕਰਕੇ ਅਕਾਲੀ ਦਲ ਦੀ ਲੀਡਰਸ਼ਿਪ ਦੀ ਵੀ ਇਹ ਦਿੱਕਤ ਹੈ। ਅਗਰ ਉਹ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਕਿਸੇ ਹੋਰ ਅਕਾਲੀ ਕਿਸੇ ਨੂੰ ਪ੍ਰਧਾਨ ਬਣਾਉਂਦੇ ਨੇ ਤੇ ਫਿਰ ਇਹ ਵੀ ਹੋ ਸਕਦਾ ਕਿ ਜਿਹੜਾ ਨਵਾਂ ਪ੍ਰਧਾਨ ਬਣੂਗਾ ਅਕਾਲੀ ਦਲ ਦਾ, ਕਿ ਉਹ ਕਿਤੇ bjp ਨਾਲ ਸਮਝੌਤੇ ਵਾਲੇ ਪਾਸੇ ਤਾਂ ਨਹੀਂ ਤੁਰੇਗਾ। ਇਸ ਕਰਕੇ ਜਿਹੜਾ ਇਲਜ਼ਾਮ ਵੀ ਲਾਉਂਦੇ ਨੇ, ਤੁਸੀਂ ਨੋਟ ਕੀਤਾ ਹੋਣਾ, ਜਿਹੜੇ ਸੁਖਬੀਰ ਸਿੰਘ ਬਾਦਲ ਦੇ ਹਮਾਇਤੀ ਨੇ ਉਹ ਲਗਾਤਾਰ ਇਹ ਇਲਜ਼ਾਮ ਲਾਉਂਦੇ ਨੇ ਕਿ ਜੀ ਕੁਝ ਲੋਕ ਨੇ ਜਿਹੜੇ bjp ਨਾਲ ਜੁੜੇ ਹੋਏ ਨੇ ਤੇ ਉਹ bjp ਕਰਕੇ ਹੀ ਅਕਾਲੀ ਦਲ ਦੇ ਵਿੱਚ ਘੁਸਪੈਠ ਹੋ ਰਹੀ ਹੈ। ਸੋ ਮੈਨੂੰ ਲੱਗਦਾ ਸੰਦੀਪ ਜੀ, ਜੇ ਕੋਈ ਪ੍ਰਧਾਨ ਹੋਰ ਵੀ ਬਣਦਾ ਅਕਾਲੀ ਦਲ ਦਾ, ਅਗਰ ਉਹ ਪ੍ਰਧਾਨ ਬਣਨ ਤੋਂ ਬਾਅਦ bjp ਨਾਲ ਸਮਝੌਤੇ ਦੀ ਗੱਲ ਤੋਰੂਗਾ ਤੇ ਫਿਰ ਅਕਾਲੀ ਦਲ ਦੇ ਵਿੱਚ ਨਵੇਂ ਸਿਰੇ ਤੋਂ ਵਿਵਾਦ ਸ਼ੁਰੂ ਹੋਣਗੇ।
ਹੂੰ
ਜੋ ਸਥਿਤੀਆਂ ਅੱਜ ਅਕਾਲੀ ਸਿਆਸਤ 'ਚ ਬਣੀਆਂ ਨੇ, ਇਹਦੇ ਵਿੱਚੋਂ ਅਕਾਲੀ ਦਲ ਦਾ ਨਿਕਲਣਾ ਇਸ ਵੇਲੇ ਬਹੁਤ ਔਖਾ ਬਣਿਆ ਹੋਇਆ ਤੇ ਅਕਾਲੀ ਦਲ ਦਿਨ ਪ੍ਰਤੀ ਦਿਨ ਕਮਜ਼ੋਰ ਹੀ ਹੋ ਰਿਹਾ ਆਪਣੇ ਜਿਹੜੇ ਫੈਸਲੇ ਅਕਾਲੀ ਦਲ ਵੱਲੋਂ ਕੀਤੇ ਜਾ ਰਹੇ ਨੇ, ਕਿਉਂਕਿ ਉਹ ਪਾਰਦਰਸ਼ੀ ਤੇ ਠੋਸ ਫੈਸਲੇ ਨਜ਼ਰ ਨਹੀਂ ਆ ਰਹੇ।
ਜੀ dalla ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੰਦੇ ਹੋ ਤੇ ਖਬਰਾਂ ਦੇ ਅੰਦਰ ਜਿਹੜੀ ਖਬਰ ਲੁਕੀ ਹੁੰਦੀ ਹੈ ਭਾਵ ਕਿ ਤਫਸੀਲ ਦੇ ਨਾਲ ਸਮਝਾਉਂਦੇ ਹੋ। ਬਹੁਤ ਬਹੁਤ ਧੰਨਵਾਦ ਤੇ ਉਹਨਾਂ ਦਰਸ਼ਕਾਂ ਦਾ ਵੀ ਧੰਨਵਾਦ ਜਿਹੜੇ ਇਸ ਪ੍ਰੋਗਰਾਮ ਨੂੰ ਦੇਖਦੇ ਆ, ਲਾਈਕ ਕਰਦੇ ਆ, ਕਮੈਂਟ ਕਰਦੇ ਆ। ਤੁਹਾਡਾ ਸਾਰਿਆਂ ਦਾ ਧੰਨਵਾਦ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਜ਼ਰੂਰ ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਧੰਨਵਾਦ।